ਕਹਿਣੀ ਪੈ ਰਹੀ ਆ, ਕਿਉਂਕਿ ਕਾਨੂੰਨ ਸਿਰਫ ਇੱਕ ਦੇ ਲਈ ਨਹੀਂ, ਕਾਨੂੰਨ ਪੂਰੇ ਸਮਾਜ ਦੇ ਲਈ ਹੈ, ਕਾਨੂੰਨ ਸਭਨਾਂ ਦੇ ਲਈ ਹੈ, ਚਾਹੇ ਉਹ ਛੋਟਾ ਹੈ, ਚਾਹੇ ਉਹ ਵੱਡਾ ਹੈ, ਚਾਹੇ ਉਹ ਗਰੀਬ ਹੈ ਤੇ ਚਾਹੇ ਉਹ ਧਨਾਢ ਹੈ।
ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆ ਪਿਛਲੇ ਦਿਨਾਂ ਧਾਰੀਵਾਲ 'ਚ ਜਿਹੜੀ ਇਨਕਰੋਚਮੈਂਟ ਢਾਈ ਸੀ ਕਮੇਟੀ ਵੱਲੋਂ, ਤੇ ਉਹਦੇ 'ਚ ਇਹਨਾਂ ਦਾ ਸੀਗਾ, ਬੱਬਾ ਗਿੱਲ ਪ੍ਰਧਾਨ ਨੇ, ਇਹਨਾਂ ਦਾ ਸੀਗਾ ਕਿ ਜਿਹੜੀ ਇਹ 'ਚ ਪਾਰਸ਼ੈਲਿਟੀ ਹੋਈ ਹੈ ਜੀ, ਤੇ ਇਨਕਰੋਚਮੈਂਟ ਹਟਾਉਣ 'ਚ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਬਟ ਇਹ ਹੈ ਕਿ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ, ਜੇ ਹਟਾਉਣੀ ਤੇ ਸਾਰਿਆਂ ਦੀ ਜਿਹੜਾ ਇਕਸਾਰ ਜਿਹੜੀ ਹਟਾਈ ਜਾਵੇ। ਇਸ ਸੰਬੰਧੀ ਮੈਂ ਈਓ ਨਾਲ ਵੀ ਤੇ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਜੀ ਕਿ ਜਦੋਂ ਜੇ ਇਨਕਰੋਚਮੈਂਟ ਹਟਾਉਣੀ ਹੈ, ਪਹਿਲਾਂ ਦੱਸਿਆ ਜਾਵੇ, ਉਸ ਤੋਂ ਬਾਅਦ ਜਿਹੜੀ ਆ ਉਹ 'ਚ ਕੋਈ ਪਾਰਸ਼ੈਲਿਟੀ ਨਹੀਂ, ਸਾਰਿਆਂ ਦੇ ਬਰਾਬਰ ਜਿਹੜਾ ਵਾ ਉਹ ਤਾਂ ਵਤੀਰਾ ਹੋਵੇ।
ਮੈਂ ਬੱਬਾ ਗਿੱਲ, ਕ੍ਰਿਸਚਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਮੈਂ ਜਿਹੜਾ ਅੱਜ ਧਰਨਾ ਸ਼ਾਂਤਮਈ ਢੰਗ ਨਾਲ ਲਗਾਇਆ ਗਿਆ ਦਾ ਸੀ, ਉਹਦੇ ਵਿੱਚ ਸਾਨੂੰ ਡੀਸੀ ਸਾਹਿਬ ਵੱਲੋਂ ਸੁਨੇਹਾ ਆਇਆ ਔਰ ਸਾਡੇ ਸਪੈਸ਼ਲ ਬ੍ਰਾਂਚ ਦੇ ਅਫਸਰ ਰਕੇਸ਼ ਪੰਡਤ ਜੀ ਔਰ ਡਿਪਟੀ ਡੀਐਸਪੀ ਸਾਹਿਬ ਕੁਲਵੰਤ ਮਾਨ ਜੀ ਔਰ ਐਸਐਚਓ ਧਾਰੀਵਾਲ ਸਾਹਿਬ ਆਏ ਨੇ। ਅਸੀਂ ਇਹਨਾਂ ਦੇ ਕਹਿਣ ਤੇ ਇਹ ਧਰਨਾ ਸਮਾਪਤ ਕਰ ਰਹੇ ਹਾਂ, ਕਿਉਂਕਿ ਸਾਨੂੰ ਆਸ਼ਵਾਸਨ ਦਵਾਇਆ ਗਿਆ ਦਾ ਜੇ ਕਿਸੇ ਤੇ ਵੀ ਕਾਰਵਾਈ ਹੋਏਗੀ ਸ਼ਹਿਰ ਦੇ ਵਿੱਚ ਤੇ ਸਾਰੇ ਪੂਰਾ ਤਕਰੀਬਨ ਸਾਰੇ ਸ਼ਹਿਰ ਦੇ ਉੱਤੇ ਹੋਏਗੀ, ਕੋਈ ਪੱਖਪਾਤ ਨਹੀਂ ਕੀਤਾ ਜਾਊਗਾ, ਭਾਵੇਂ ਕੋਈ ਉਹ ਅਮੀਰ ਆ, ਭਾਵੇਂ ਉਹ ਗਰੀਬ ਆ। ਅਸੀਂ ਇਸੇ ਆਸ਼ਵਾਸਨ ਦੇ ਉੱਤੇ ਅੱਜ ਧਰਨਾ ਸਮਾਪਤ ਕਰ ਰਹੇ ਹਾਂ। ਜੇ ਸਾਡੀ ਸੁਣਵਾਈ ਨਾ ਹੋਏਗੀ, ਇੱਕ ਹਫ਼ਤੇ ਤੱਕ ਆਪਾਂ ਇਹ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ।